ਲੈ ਵੀ ਮਿੱਤਰੋ, ਤਾਜ਼ਾ ਖਬਰ ਹੈ, ਬਹੁਤ ਤਾਜ਼ਾ ਤਾਜ਼ਾ। ਕਹਿ ਰਹੇ ਜਲੰਧਰ ਮਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਆਏ ਦੇ ਕਿਸੇ ਨੀਂਹ ਪੱਥਰ ਜਿਹਾ ਰੱਖਣ ਕੋਈ ਸਤੱਤਰ ਕਰੋੜ ਕੇ ਪ੍ਰੋਜੈਕਟ ਤੇ। ਉੱਥੇ ਕਹਿ ਰਹੇ ਆਪਣਾ ਇਹ ਵੈਗਨਰ ਵਾਲੇ ਲਾਲਾ ਜੀ ਦਿੱਲੀ ਵਾਲੇ ਸੋਲਾਂ ਲੱਖ ਕੀ ਰੋਟੀ ਖਾ ਗਏ। ਹੱਦ ਹੋ ਗਈ ਯਾਰ ਮੇਰੇ ਯਾਰ, ਸੋਨੇ ਸੁੰਨੇ ਕੀ ਬਣਾ ਕੇ ਦੇਈ ਦੀ ਰੋਟੀਆਂ ਜਾਂ ਦਾਲ ਸਬਜ਼ੀ ਮੈਂ ਕੁਛ ਹੋਰ ਪਰੋਸਿਆ ਤਾ। ਸੋਲਾਂ ਲੱਖ ਕੀ ਰੋਟੀ ਖਾ ਕੇ ਪਤੰਦਰੋ ਕਿੱਥੇ ਜਾਏਗਾ ਪੰਜਾਬ ਤੋਂ ਪਹਿਲਾਂ ਹੀ ਕਰਜ਼ੇ ਕੀ ਮਾਰ ਆਇਆ ਬਾ। ਉੱਥੇ ਰੌਲਾ ਪੈ ਗਿਆ ਜੀ ਵੀ ਇੰਨਾ ਪੈਸਾ ਭਾਈ ਕਿੱਧਰ ਗਿਆ। ਉਹ ਤੋਂ ਬਾਅਦ ਮੈਂ ਪਤਾ ਲੱਗਿਆ ਵੀ ਮੁੱਖ ਮਹਿਮਾਨ ਜੀ ਸੋਲਾਂ ਲੱਖ ਕੀ ਰੋਟੀ ਖਾ ਗਏ। ਹਾਏ ਓ ਮੇਰੇ ਰੱਬਾ, ਕਿਸ ਤਰ੍ਹਾਂ ਹੀ ਹੋਣੀ ਸੋਲਾਂ ਲੱਖ ਕੀ ਰੋਟੀ, ਸੋਨੇ ਕੀ ਹੋਣੀ, ਚਾਂਦੀ ਕੀ, ਕਿਸ ਤਰ੍ਹਾਂ ਕੀ ਹੋਣੀ ਸੋਲਾਂ ਲੱਖ ਕੀ ਰੋਟੀ ਯਾਰ। ਸੱਚੀ ਪੰਜਾਬ ਵਿਕਾਸ ਕੀ ਰਾਹਾਂ ਪਰ ਹੈ। ਪੰਜਾਬ ਨਵਾਂ ਪੰਜਾਬ ਬਣ ਗਿਆ, ਬਦਲਾਵ ਆ ਗਿਆ ਪੰਜਾਬ ਮਾ। ਬਦਲਾਵ ਕੇ ਤੌਰ ਪਰ ਪੰਜਾਬ ਖਿੱਚ ਰਿਹਾ ਕੰਮ ਪੂਰਾ। ਸੋਲਾਂ ਲੱਖ ਰੁਪਏ ਕੀ ਰੋਟੀ ਮਤਲਬ ਇੱਕ ਬੰਦਾ ਖਾਣ ਲੱਗਾ, ਸਮਝ ਲਓ ਪੰਜਾਬ ਮਾ ਬਦਲਾਵ ਆ ਗਿਆ, ਅਮੀਰੀ ਆ ਗਈ। ਉਹ ਵੀ ਵੈਗਨਰ ਮਾ ਘੁੰਮਣੇ ਵਾਲਾ ਬੰਦਾ ਸੋਲਾਂ ਲੱਖ ਕੀ ਰੋਟੀ, ਆਪਾਂ ਵੀ ਖਾਵਾਂਗੇ ਕਿਤਨੀ ਕਿਸ ਤਰ੍ਹਾਂ ਕੀ ਹੋਆ ਸੋਲਾਂ ਲੱਖ ਕੀ ਰੋਟੀ ਯਾਰ। ਬੱਲੇ ਤੇਰੇ ਓਏ ਭਗਵੰਤ ਮਾਨ, ਸ਼ੁਕਰ ਹੈ ਤੇਰਾ ਤਾਂ ਪੰਜਾਬ ਨੂੰ ਐਸੇ ਦਿਨ ਦਿਖਾਏ ਆ। ਸ਼ੁਕਰ ਹੈ ਮਾਨ ਸਾਹਿਬ ਥਾਨੇ ਪੰਜਾਬ ਨੂੰ ਐਸੇ ਦਿਨ ਦਿਖਾਏ। ਸੋਲਾਂ ਸੋਲਾਂ ਲੱਖ ਕੀ ਰੋਟੀਆਂ, ਪੁੱਛੋ ਨਾ ਕੁਛ ਨਹੀਂ ਤਵਾਰ ਆਂਦਾ। ਯੋ ਦੇਖ ਲਿਓ, ਸੁਣ ਲਿਓ ਪੱਤਰਕਾਰ ਭਾਈ ਸਾਹਿਬ ਨੂੰ ਇਹਨਾਂ ਪੂਰੀ ਡਿਟੇਲ ਕੱਢੀ ਵੀ ਲੈ, ਸੁਣ ਲਿਓ ਫਿਰ ਇਹਨੂੰ, ਸੁਣੋ ਪਹਿਲਾਂ।
अभी मजा आएगा ना भिड़ू।
ਅਰਵਿੰਦ ਕੇਜਰੀਵਾਲ ਜੀ ਮੁੱਖ ਮਹਿਮਾਨ ਬਣ ਕੇ ਜਲੰਧਰ ਆਏ ਸੀ, ਨਾਲ ਮੁੱਖ ਮੰਤਰੀ ਭਗਵੰਤ ਮਾਨ ਸੀ। ਸਤੱਤਰ ਕਰੋੜ ਰੁਪਈਏ ਦਾ ਕੋਈ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਣ ਆਏ ਸੀ। ਹੁਣ ਇਸ ਨੀਂਹ ਪੱਥਰ ਦੇ ਸਤੱਤਰ ਕਰੋੜ ਦੇ ਪ੍ਰੋਜੈਕਟ ਦਾ ਬਿੱਲ ਪੌਣੇ ਦੋ ਕਰੋੜ ਹੈ ਜੀ। ਤੇ ਉੱਥੇ ਐਮਸੀਆਂ ਨੇ ਰੌਲਾ ਪਾ ਲਿਆ। ਹੁਣ ਇਹ ਪੌਣੇ ਦੋ ਕਰੋੜ ਦੇ ਜਦੋਂ ਹਿਸਾਬ ਕਿਤਾਬ ਦੇਖੇ ਜਾ ਰਹੇ ਸੀ ਤਾਂ ਮੈਂ ਦੇਖਿਆ ਸੋਲਾਂ ਲੱਖ ਦੀ ਰੋਟੀ ਖਾ ਗਏ। ਜਿਹੜਾ ਬੰਦਾ ਵੈਗਨਾਰ 'ਚ ਚੱਲਦਾ ਸੀ, ਘਰੋਂ ਕਹਿੰਦਾ ਮੈਂ ਰੋਟੀ ਵਾਲਾ ਡੱਬਾ ਨਾਲ ਲੈ ਕੇ ਆਉਣਾ, ਬੰਦਾ ਸੋਲਾਂ ਸੋਲਾਂ ਲੱਖ ਦੀਆਂ ਰੋਟੀਆਂ ਦਾ ਬਿੱਲ ਬਣ ਜਾਵੇ ਉਹਦਾ ਉਦਘਾਟਨੀ ਪੱਥਰ ਤੇ ਹੀ।
ਕੀ ਕਹਿ ਸਕਦੇ
ਹੁਣ ਉੱਥੇ।
गजब टोपीबाज आदमी हो।